ਹਾਂਜੀ, ਸਤਿ ਸ੍ਰੀ ਅਕਾਲ ਜੀ। RavinderKaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਆਪਾਂ ਇੱਕ ਨਵੇਂ ਵਿਸ਼ੇ ਤੇ ਗੱਲਾਂ ਕਰਾਂਗੇ। ਕਹਿੰਦੇ ਔਰਤਾਂ ਦੇ ਵਿੱਚ ਮਰਦਾਂ ਦੇ ਨਾਲੋਂ ਬੁਢਾਪਾ ਕਿਉਂ ਜਲਦੀ ਆ ਜਾਂਦਾ ਹੈ, ਔਰਤਾਂ ਜਲਦੀ ਕਿਉਂ ਬੁੱਢੀਆਂ ਹੋ ਜਾਂਦੀਆਂ ਨੇ, ਇਸ ਦੇ ਪਿੱਛੇ ਕੀ ਕਾਰਨ ਨੇ, ਅੱਜ ਉਸ ਵਿਸ਼ੇ ਤੇ ਆਪਾਂ ਗੱਲਾਂ ਕਰਾਂਗੇ। ਕਹਿੰਦੇ ਨੇ ਰੱਬ ਨੇ ਔਰਤ ਨੂੰ ਬੜੀ ਫੁਰਸਤ ਨਾਲ ਬਣਾਇਆ ਹੈ, ਪਰ ਫੁਰਸਤ ਉਹਦੇ ਕਰਮਾਂ 'ਚ ਹੀ ਨਹੀਂ ਲਿਖੀ, ਇਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਔਰਤਾਂ ਵਿੱਚ ਸਹਿਣ ਸ਼ਕਤੀ ਹੈ ਜਿਹੜੀ ਉਹ ਮਰਦਾਂ ਨਾਲੋਂ ਕਈ ਗੁਣਾ ਜ਼ਿਆਦਾ ਹੁੰਦੀ ਹੈ। ਔਰਤਾਂ ਜੇਕਰ ਮਾਨਸਿਕ ਤੌਰ 'ਤੇ ਮਜ਼ਬੂਤ ਹੁੰਦੀਆਂ ਨੇ, ਪਰ ਉਹ ਸਰੀਰਕ ਤੌਰ 'ਤੇ ਮਰਦਾਂ ਜਿੰਨੀਆਂ ਮਜ਼ਬੂਤ ਨਹੀਂ ਹੁੰਦੀਆਂ। ਜ਼ਿਆਦਾਤਰ ਔਰਤਾਂ ਨੇ ਜਿਹੜੀਆਂ ਘਰਾਂ ਦੇ ਵਿੱਚ ਸਾਰਾ ਦਿਨ ਕੰਮਕਾਰ ਕਰਦੀਆਂ ਰਹਿੰਦੀਆਂ ਨੇ ਅਤੇ ਆਪਣੀ ਸਿਹਤ ਦਾ ਉਹ ਬਿਲਕੁਲ ਵੀ ਧਿਆਨ ਨਹੀਂ ਰੱਖਦੀਆਂ। ਇੱਕ ਔਰਤ ਦੇ ਜਿਵੇਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜ਼ਿਆਦਾਤਰ ਨੌਕਰੀ ਪੇਸ਼ਾ ਔਰਤਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਆਪਣੇ ਸਵੇਰ ਸਾਰ ਆਪਣੇ ਘਰ ਦੇ ਸਾਰੇ ਕੰਮ ਸਮੇਟ ਕੇ ਅਤੇ ਆਉਂਦਿਆਂ ਨੂੰ ਫੇਰ ਕੰਮਕਾਰ ਕਰਨੇ ਹੁੰਦੇ ਨੇ, ਬੱਚਿਆਂ ਨੂੰ ਸੰਭਾਲਣਾ ਹੁੰਦਾ, ਬਹੁਤ ਛੋਟੇ ਛੋਟੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੇ ਵਿੱਚ ਉਹਦਾ ਸਾਰਾ ਦਿਨ ਜਿਹੜਾ ਉਹ ਲੰਘ ਜਾਂਦਾ ਹੈ। ਅਤੇ ਪਹਿਲਾਂ ਸਵੇਰੇ ਨੌਕਰੀ 'ਤੇ ਜਾਣਾ, ਫਿਰ ਘਰ ਦੇ ਕੰਮਕਾਰ, ਬੱਚਿਆਂ ਨੂੰ ਸੰਭਾਲਣਾ, ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜਿਸ ਨਾਲ ਔਰਤ ਆਪਣੇ ਸਰੀਰਕ ਸਮਰੱਥਾ ਤੋਂ ਵੱਧ ਕੇ ਜਿਹੜਾ ਉਹ ਕੰਮਕਾਰ ਕਰਦੀ ਹੈ। ਕਈ ਵਾਰ ਉਹਦੇ ਸਰੀਰ ਨੂੰ ਕੋਈ ਦੁੱਖ ਤਕਲੀਫ ਵੀ ਹੁੰਦੀ ਹੈ, ਫਿਰ ਵੀ ਉਹ ਚੀਜ਼ ਨੂੰ ਇਗਨੋਰ ਕਰਕੇ ਆਪਣੇ ਕੰਮਾਂ ਦੇ ਵਿੱਚ ਮਗਨ ਰਹਿੰਦੀ ਹੈ। ਮੈਂ ਅਜੋਕੇ ਸਮੇਂ ਦੀ ਨਵੀਂ ਪੀੜ੍ਹੀ ਦੀ ਗੱਲ ਤਾਂ ਨਹੀਂ ਕਰੂੰਗੀ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਹੈ ਉਸ ਦਾ ਕੀ ਹਾਲ ਹੈ। ਅੱਜ ਦੀ ਨਵੀਂ ਪੀੜ੍ਹੀ ਤਾਂ ਕਈ ਜ਼ਿਆਦਾਤਰ ਨੇ ਜਿਹੜੇ ਸਾਰੇ ਇੱਕੋ ਨਾਲ ਦੇ ਤਾਂ ਨਹੀਂ ਹੁੰਦੇ, ਪੰਜੇ ਉਂਗਲਾਂ ਕਦੇ ਇਕਸਾਰ ਨਹੀਂ ਹੁੰਦੀਆਂ, ਸਾਰੇ ਮਾੜੇ ਨਹੀਂ ਹੁੰਦੇ ਅਤੇ ਸਾਰੇ ਚੰਗੇ ਵੀ ਨਹੀਂ ਹੁੰਦੇ। ਜ਼ਿਆਦਾਤਰ ਜਿਹੜੀ ਜ਼ਿੰਦਗੀ ਅੱਜ ਦੇ ਸਮੇਂ ਦੇ ਬੱਚਿਆਂ ਦੀ ਉਹ ਦਿਖਾਵੇ ਵਾਲੀ ਰਹਿ ਗਈ ਹੈ। ਉਹਨਾਂ ਦਾ ਪਹਿਰਾਵਾ, ਖਾਣ ਪੀਣ, ਰਹਿਣ ਸਹਿਣ, ਘੁੰਮਣਾ ਫਿਰਨਾ ਸਭ ਕੁਝ ਬਾਹਰਲਾ ਹੋ ਗਿਆ, ਵੱਖਰੇ ਹੀ ਢੰਗ ਦੇ ਨਾਲ ਉਹ ਜ਼ਿੰਦਗੀ ਜਿਉਂਦੇ ਨੇ। ਚਲੋ ਇਹ ਤਾਂ ਇੱਕ ਵੱਖਰਾ ਵਿਸ਼ਾ ਹੈ। ਆਪਾਂ ਗੱਲ ਕਰਾਂਗੇ ਵੀ ਜਿਨ੍ਹਾਂ ਔਰਤਾਂ ਨੇ ਸਾਰਾ ਦਿਨ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਸਾਰੇ ਕੰਮਕਾਰ ਕਰਦੀਆਂ ਨੇ ਉਹ, ਠੀਕ ਹੈ, ਆਪਣੇ ਪਰਿਵਾਰ ਨੂੰ ਵੀ ਸੰਭਾਲਦੀਆਂ ਨੇ ਅਤੇ ਆਪਣੀ ਸਿਹਤ ਦਾ ਓਨਾ ਧਿਆਨ ਨਹੀਂ ਰੱਖ ਪਾਉਂਦੀਆਂ ਜਿੰਨਾ ਉਹ ਆਪਣੇ ਪਰਿਵਾਰ ਦਾ ਅਤੇ ਆਪਣੇ ਬੱਚਿਆਂ ਦਾ, ਆਪਣੇ ਘਰ ਦਾ ਧਿਆਨ ਰੱਖਦੀਆਂ ਨੇ। ਉਹ ਘਰ ਦੇ ਵਿੱਚ ਸਾਫ਼ ਸਫਾਈਆਂ ਤੋਂ ਲੈ ਕੇ ਹਰੇਕ ਛੋਟੀ ਛੋਟੀ ਚੀਜ਼ ਤੋਂ ਲੈ ਕੇ ਉਹ ਸਾਰਾ ਕੁਝ ਕੰਮ ਕਰਨ ਜਿਹੜੇ ਔਰਤ ਦੇ ਜ਼ਿੰਮੇ ਆਉਂਦੇ ਨੇ ਉਹ। ਅਤੇ ਉਸ ਤੋਂ ਬਾਅਦ ਫਿਰ ਉਹ ਅੱਗੇ ਜਿਹੜੇ ਇੱਕ ਚੰਗੇ ਸੰਸਕਾਰੀ ਔਰਤਾਂ ਹੁੰਦੀਆਂ ਨੇ, ਉਹਨਾਂ ਦੀ ਗੱਲ ਕਰ ਰਹੀ ਹਾਂ ਮੈਂ, ਜਿਨ੍ਹਾਂ ਔਰਤਾਂ ਨੇ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਪਿਆਂ ਦੇ ਨਾਲ, ਮਾਤਾ ਪਿਤਾ ਦੇ ਨਾਲ ਰਲ ਕੇ ਹੱਥੀਂ ਕੰਮਕਾਰ ਕੀਤੇ ਹੁੰਦੇ ਨੇ, ਉਹਨਾਂ ਦੇ ਨਾਲ ਹੱਥੀਂ ਕੰਮਕਾਰ ਵਟਾਏ ਹੁੰਦੇ ਨੇ, ਚੰਗੇ ਸੰਸਕਾਰ ਵਾਲੀਆਂ ਔਰਤਾਂ ਨੇ ਜਿਹੜੀਆਂ, ਉਹ ਇੱਕ ਚੰਗੀ ਪਤਨੀ, ਚੰਗੀ ਨੂੰਹ ਅਤੇ ਚੰਗੀ ਮਾਂ ਦਾ ਰੋਲ ਵੀ ਅਦਾ ਕਰਦੀਆਂ ਨੇ, ਅੱਗੇ ਜਾ ਕੇ ਨਿਭਾਉਂਦੀਆਂ ਨੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ। ਉਹ ਮਰਦ ਨਾਲੋਂ ਔਰਤ 'ਤੇ ਕੰਮ ਦੀਆਂ ਜ਼ਿਆਦਾ ਜ਼ਿੰਮੇਵਾਰੀਆਂ ਹੁੰਦੀਆਂ ਨੇ।
ਉੱਪਰੋਂ ਕਈ ਵਾਰੀ ਘਰਾਂ ਦੇ ਵਿੱਚ ਰਹਿੰਦੀਆਂ ਔਰਤਾਂ ਆਪਣੇ ਬੱਚਿਆਂ ਨੂੰ ਸਕੂਲ ਭੇਜ ਕੇ ਹੋਰ ਘਰ ਦੇ ਜਿਹੜੇ ਕੰਮਕਾਰ ਹੁੰਦੇ ਨੇ ਉਹ ਉਹਨਾਂ ਦੇ ਵਿੱਚ ਇੰਨੀਆਂ ਰੁੱਝ ਜਾਂਦੀਆਂ ਨੇ ਕਿ ਉਹਨਾਂ ਨੂੰ ਆਪਣੇ ਸਮੇਂ ਸਿਰ ਖਾਣ ਪੀਣ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਉਹ ਧਿਆਨ ਹੀ ਨਹੀਂ ਦਿੰਦੀਆਂ ਹੈਗੀਆਂ ਅਤੇ ਉਹ ਵੱਖਰੇ ਹੀ ਤੌਰ 'ਤੇ ਆਪਣੇ ਲਈ ਕੁਝ ਬਣਾ ਕੇ ਵੀ ਨਹੀਂ ਕੁਝ ਖਾ ਸਕਦੀਆਂ ਹੈਗੀਆਂ। ਜਿੰਨਾ ਕੁ ਘਰ ਦੇ ਵਿੱਚ ਹੁੰਦਾ ਹੈ, ਥੋੜ੍ਹਾ ਬਹੁਤਾ ਬਚ ਜਾਂਦਾ, ਉਸੇ ਨਾਲ ਉਹ ਸਬਰ ਕਰ ਲੈਂਦੀਆਂ ਨੇ, ਸਾਰ ਲੈਂਦੀਆਂ ਨੇ ਵੀ ਚਲੋ ਛੱਡੋ, ਹੁਣ ਦੁਬਾਰਾ ਕੀ ਬਣਾਵਾਂਗੇ। ਜਿਸ ਨਾਲ ਇਹ ਚੀਜ਼ ਜਦੋਂ ਕਰਦੇ ਹਾਂ ਅਸੀਂ ਤਾਂ ਸਾਡੀ ਸਿਹਤ 'ਤੇ ਬਹੁਤ ਅਸਰ ਪੈਂਦਾ, ਕਿਉਂਕਿ ਸਾਡੇ ਸਰੀਰ ਨੂੰ ਪ੍ਰੋਪਰ ਸਾਡੀ ਸਿਹਤ ਦੇ ਹਿਸਾਬ ਦੇ ਨਾਲ, ਸਰੀਰ ਦੇ ਹਿਸਾਬ ਨਾਲ ਉਨੀ ਹੀ ਡਾਈਟ ਚਾਹੀਦੀ ਹੈ। ਤਾਂ ਸਾਨੂੰ ਜਦੋਂ ਸਰੀਰ ਨੂੰ ਉਨੀ ਡਾਈਟ ਪੂਰੀ ਨਹੀਂ ਮਿਲੂਗੀ ਤਾਂ ਸਰੀਰ ਦੇ ਵਿੱਚ ਕਮੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਠੀਕ ਹੈ, ਪਰ ਜਿਉਂ-ਜਿਉਂ ਉਮਰ ਬੀਤਦੀ ਹੈ ਤਿਉਂ-ਤਿਉਂ ਸਰੀਰ 'ਤੇ ਮਾੜਾ ਅਸਰ ਪੈਣਾ ਜਿਹੜਾ ਇਹ ਚੀਜ਼ ਦਾ ਸ਼ੁਰੂ ਹੋ ਜਾਂਦਾ ਹੈ ਜਦੋਂ ਅਸੀਂ ਸਮੇਂ ਸਿਰ ਨਹੀਂ ਖਾਵਾਂਗੇ, ਜੇਕਰ ਅਸੀਂ ਆਪਣੇ ਸਿਹਤ ਦਾ ਧਿਆਨ ਨਹੀਂ ਦੇਵਾਂਗੇ। ਇਸ ਦੇ ਪਿੱਛੇ ਕਾਰਨ ਜਲਦੀ ਸਿਰ ਦੇ ਵਾਲ ਚਿੱਟੇ ਹੋ ਜਾਂਦੇ ਨੇ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਚਿਹਰੇ 'ਤੇ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਅਸੀਂ ਦਵਾਈਆਂ ਖਾਂਦੇ ਫਿਰੀ ਜਾਂਦੇ ਹਾਂ, ਉਹ ਦਵਾਈਆਂ ਨੇ ਜਿਹੜੀਆਂ ਹੋਰ ਜ਼ਿਆਦਾ ਗਲਤ ਅਸਰ ਕਰਦੀਆਂ ਨੇ। ਇਸ ਤੋਂ ਬਿਹਤਰ ਇਹੀ ਅਸੀਂ ਕੁਦਰਤੀ ਤੌਰ 'ਤੇ ਕੁਦਰਤ ਦੇ ਨਾਲ ਜੁੜ ਕੇ ਆਪਣੇ ਸਰੀਰ ਨੂੰ ਪੂਰਾ ਐਨਰਜੈਟਿਕ ਬਣਾ ਕੇ ਆਪਣੇ ਸਰੀਰ ਦਾ ਧਿਆਨ ਰੱਖੀਏ। ਸਭ ਕੁਝ ਸਾਡੇ ਹੱਥ 'ਤੇ ਹੈ, ਸਾਡੇ ਹੱਥ ਦੇ ਵਿੱਚ ਹੈ। ਸਾਡੇ 'ਤੇ ਨਿਰਭਰ ਕਰਦਾ ਵੀ ਅਸੀਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਰੱਖਣਾ ਹੈ, ਕਿਵੇਂ ਮੇਨਟੇਨ ਕਰਨਾ ਹੈ। ਔਰਤ ਦੀ ਫਿਤਰਤ ਕੀ ਹੁੰਦੀ ਹੈ? ਜ਼ਿਆਦਾਤਰ ਔਰਤਾਂ ਚਿੰਤਾ ਜ਼ਿਆਦਾ ਕਰਦੀਆਂ ਨੇ, ਜੋ ਜਲਦੀ ਬੁਢਾਪਾ ਆਉਣ ਦਾ ਸਭ ਤੋਂ ਵੱਡਾ ਕਾਰਨ ਬਣ ਜਾਂਦਾ ਹੈ। ਚਿੰਤਾਵਾਂ ਚੰਗੇ ਭਲੇ ਇਨਸਾਨ ਨੂੰ ਜਿਹੜੀਆਂ ਉਹ ਜਲਦੀ ਹੀ ਬੁੱਢਾ ਕਰ ਦਿੰਦੀਆਂ ਨੇ। ਉਹ ਜ਼ਿੰਦਗੀ ਹੈ ਜਿਹੜੀ ਔਰਤ ਅਤੇ ਮਰਦ ਨੂੰ ਬਰਾਬਰ ਮਿਲੀ ਹੋਈ ਹੈ, ਪਰ ਇਸ ਨੂੰ ਸਹੀ ਤਰੀਕੇ ਨਾਲ ਕਿਵੇਂ ਜਿਉਣਾ ਹੈ, ਇਹ ਸਭ ਕੁਝ ਸਾਡੇ 'ਤੇ ਨਿਰਭਰ ਕਰਦਾ ਹੈ ਵੀ ਅਸੀਂ ਆਪਣੇ ਤਰੀਕੇ ਨੂੰ ਅਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਖੂਬਸੂਰਤ ਤਰੀਕੇ ਦੇ ਨਾਲ ਜਿਉ ਸਕਦੇ ਹਾਂ। ਮਰਦਾਂ 'ਤੇ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਪਰ ਉਸ ਦਾ ਧਿਆਨ ਰੱਖਣ ਵਾਲੀ ਉਹਦੀ ਪਤਨੀ ਹੁੰਦੀ ਹੈ, ਘਰ ਦੇ ਵਿੱਚ ਬੱਚੇ ਹੁੰਦੇ ਨੇ, ਠੀਕ ਹੈ। ਪਰ ਇੱਕ ਪਤਨੀ ਹੈ, ਜਦੋਂ ਨੌਕਰੀ ਪੇਸ਼ਾ ਔਰਤ ਹੈ, ਉਹ ਬਾਹਰੋਂ ਆ ਰਹੀ ਹੈ, ਘਰ ਦੇ ਕੰਮਕਾਰ ਆ ਕੇ ਕਰਦੀ ਹੈ ਉਹ, ਤਾਂ ਉਸ ਨੂੰ ਕੋਈ ਪਾਣੀ ਦਾ ਗਲਾਸ ਵੀ ਨਹੀਂ ਪੁੱਛਣ ਵਾਲਾ ਹੁੰਦਾ। ਉਹ ਆਪਣੇ ਕੱਪੜੇ ਚੇਂਜ ਕਰਦੀ ਹੈ, ਉਸ ਤੋਂ ਬਾਅਦ ਨਾਲ ਦੀ ਨਾਲ ਆਪਣੇ ਕੰਮਾਂ ਦੇ ਵਿੱਚ ਮਗਨ ਹੋ ਜਾਂਦੀ ਹੈ, ਰੁੱਝ ਜਾਂਦੀ ਹੈ। ਪਰ ਕਈ ਵਾਰ ਜਿਹੜੀਆਂ ਕਿਸੇ ਵੀ ਪ੍ਰੋਗਰਾਮ ਤੋਂ ਆਉਂਦੀਆਂ ਨੇ ਜਾਂ ਜੋ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਔਰਤਾਂ ਰਹਿੰਦੀਆਂ ਨੇ, ਉਹ ਵੀ ਕਿਸੇ ਪ੍ਰੋਗਰਾਮ 'ਤੇ ਆਉਂਦੀਆਂ ਨੇ, ਬਿਨਾਂ ਕੁਝ ਖਾਧੇ ਪੀਤੇ ਹੀ ਆਪਣੇ ਕੰਮਾਂ ਦੇ ਵਿੱਚ ਮਗਨ ਹੋ ਜਾਂਦੀਆਂ ਨੇ, ਰੁੱਝ ਜਾਂਦੀਆਂ ਨੇ। ਉਹ ਸਾਰੇ ਕੰਮ ਦੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਇਹੀ ਸਿੱਟਾ ਕੱਢਾਂਗੇ, ਇਹੀ ਨਿਚੋੜ ਕੱਢਾਂਗੇ ਆਪਣੀ ਇਹਨਾਂ ਗੱਲਾਂ ਦਾ ਵੀ ਸਵੇਰੇ ਜਲਦੀ ਉੱਠ ਕੇ ਮੈਡੀਟੇਸ਼ਨ ਕਰਨੀ ਚਾਹੀਦੀ ਹੈ ਸਾਨੂੰ, ਤਾਂ ਜੋ ਸਾਡੇ 'ਤੇ ਬੁਢਾਪਾ ਨਾ ਆ ਸਕੇ। ਅਸੀਂ ਦਿਮਾਗੀ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖੀਏ, ਹਲਕਾ ਫੁਲਕਾ ਰੱਖੀਏ। ਜਦੋਂ ਸਾਡਾ ਸਰੀਰ, ਦਿਮਾਗ ਹਲਕਾ ਫੁਲਕਾ ਰਹੂਗਾ ਤਾਂ ਸਾਨੂੰ ਗੁੱਸਾ ਵੀ ਘੱਟ ਆਊਗਾ ਅਤੇ ਹਰੇਕ ਕੰਮ ਨੂੰ ਅਸੀਂ ਪੂਰੀ ਐਨਰਜੀ ਦੇ ਨਾਲ ਪੂਰਾ ਕਰ ਸਕਾਂਗੇ। ਖਾਣਾ ਖਾਣ ਤੋਂ ਬਾਅਦ 10-15 ਮਿੰਟ ਤੁਰੋ, ਬੈਠਣਾ ਨਹੀਂ ਹੈਗਾ। ਆਪਣੇ ਆਪ ਨੂੰ ਸ਼ਾਬਾਸ਼ ਦਿਓ ਵੀ ਹਾਂ, ਮੈਂ ਇਹ ਚੰਗੇ ਕੰਮ ਕੀਤੇ ਨੇ।
ਇੱਕ ਚੰਗੀ ਸੰਸਕਾਰੀ ਜਿਹੜੀ ਔਰਤ ਹਾਂ ਮੈਂ ਆਪਣੇ ਆਪ ਨੂੰ, ਆਪਣੀ ਜ਼ਿੰਮੇਵਾਰੀ ਨੂੰ ਬਹੁਤ ਸੋਹਣੇ ਤੇ ਸਹੀ ਤਰੀਕੇ ਦੇ ਨਾਲ ਨਿਭਾ ਰਹੀ ਹਾਂ। ਤੁਹਾਨੂੰ ਖੁਦ ਪਤਾ ਹੋਣਾ ਚਾਹੀਦਾ ਵੀ ਤੁਸੀਂ ਆਪਣੇ ਪਰਿਵਾਰ ਲਈ ਕਿੰਨੇ ਕੀਮਤੀ ਹੋ। ਚੰਗੇ ਕਰਮ ਕਰਦੇ ਰਹੋ, ਆਪਣੇ ਪਰਿਵਾਰ ਨਾਲ ਜੁੜ ਕੇ ਸਾਥ ਨਿਭਾਉਂਦੇ ਰਹੋ, ਆਪ ਵੀ ਖੁਸ਼ ਰਹੋ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਰੱਖੋ। ਇਹ ਜਿਹੜੀਆਂ ਕੁਝ ਗੱਲਾਂ ਸੀ, ਇਹ ਤੁਹਾਨੂੰ ਦੱਸੀਆਂ ਨੇ ਵੀ ਆਪਣੀਆਂ ਆਮ ਔਰਤਾਂ ਦੀ ਜਿਹੜੀ ਜ਼ਿੰਦਗੀ ਆ ਉਹ ਕਿਸ ਤਰੀਕੇ ਦੇ ਨਾਲ ਅਸੀਂ ਜਿਉਂਦੇ ਹਾਂ। ਜ਼ਿਆਦਾਤਰ ਔਰਤਾਂ ਇਸੇ ਤਰ੍ਹਾਂ ਹੀ ਹੁੰਦੀਆਂ ਨੇ। ਤਾਂ ਇਹ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਆਪਾਂ ਇਹ ਚੀਜ਼ਾਂ ਨੂੰ ਵੀ ਕਰੀਏ। ਕੰਮਕਾਰ ਜ਼ਿੰਮੇਵਾਰੀਆਂ ਨੇ, ਔਰਤ ਦੇ ਹਿੱਸੇ ਆਈਆਂ ਨੇ, ਉਹ ਸਭ ਕੁਝ ਕਰਨਾ ਪੈਂਦਾ, ਪਰ ਨਾਲ ਨਾਲ ਆਪਣੀ ਸਿਹਤ ਦਾ ਧਿਆਨ ਵੀ ਰੱਖਣਾ ਜ਼ਰੂਰੀ ਹੈ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਅਸੀਂ ਹੀ ਬੋਝ ਹੈ ਜਿਹੜਾ ਉਹ ਦੂਸਰਿਆਂ 'ਤੇ ਬਣ ਜਾਈਏ। ਸਾਡੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ ਆਪਣੀ ਸਿਹਤ ਦਾ ਧਿਆਨ ਰੱਖਣਾ। ਡਾਕਟਰਾਂ ਦੇ ਜਾਣ ਨਾਲੋਂ, ਬਿਮਾਰੀਆਂ ਲਾਉਣ ਨਾਲੋਂ ਤਾਂ ਖੁਦ ਇਹੀ ਹੈ ਵੀ ਅਸੀਂ ਆਪਣੇ ਸਰੀਰ ਨੂੰ, ਆਪਣੇ ਖਾਣ ਪੀਣ ਦਾ ਧਿਆਨ ਰੱਖ ਕੇ ਆਪਣੀ ਸਿਹਤ ਨੂੰ ਵਧੀਆ ਤਰੀਕੇ ਦੇ ਨਾਲ ਬਣਾ ਕੇ ਰੱਖੀਏ, ਦਿਮਾਗੀ ਤੌਰ 'ਤੇ ਮਾਨਸਿਕ ਤੇ ਸਰੀਰਕ ਤੌਰ 'ਤੇ ਤੰਦਰੁਸਤ ਰਹੀਏ। ਇਕੱਲਾ ਇਹ ਨਹੀਂ ਹੈਗਾ ਵੀ ਅਸੀਂ ਸਰੀਰਕ ਤੌਰ 'ਤੇ ਤੰਦਰੁਸਤ ਹਾਂ, ਮਾਨਸਿਕ ਤੌਰ 'ਤੇ ਸਭ ਤੋਂ ਜ਼ਿਆਦਾ ਤੰਦਰੁਸਤ ਹੋਣਾ ਜ਼ਰੂਰੀ ਹੈ, ਜਿਹਦੇ ਨਾਲ ਤੁਸੀਂ ਆਪਣੇ ਪਰਿਵਾਰ ਪ੍ਰਤੀ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜ਼ਿੰਮੇਵਾਰੀਆਂ ਨੂੰ ਨਿਭਾ ਸਕਦੇ ਹੋ। ਸਰੀਰਕ ਤਾਂ ਜਿਹੜਾ ਹੈਗਾ ਹੈਗਾ, ਪਰ ਮਾਨਸਿਕ ਤੌਰ 'ਤੇ ਤੰਦਰੁਸਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਨੈਗੇਟਿਵ ਗੱਲਾਂ ਨੂੰ, ਨੈਗੇਟਿਵਿਟੀਆਂ ਨੂੰ, ਕਿਸੇ ਦੇ ਕਹੇ ਹੋਏ ਗਲਤ ਜਾਂ ਚੰਗੇ ਸ਼ਬਦਾਂ ਨੂੰ ਦਿਮਾਗ ਦੇ ਵਿੱਚ ਆਉਣ ਨਾ ਦਿਓ। ਆਪਣੇ ਕੰਮ ਤੱਕ ਧਿਆਨ ਰੱਖੋ, ਫੋਕਸ ਰੱਖੋ, ਪਰਮਾਤਮਾ ਦਾ ਨਾਮ ਲਓ, ਚੰਗੇ ਕਰਮ ਕਰਦੇ ਰਹੋ, ਆਪ ਵੀ ਖੁਸ਼ ਰਹੋ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਰਹੋ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਮੇਰੀਆਂ ਇਹ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।